ਵੀ ਵਿਧਾਨ ਸਭਾ ਜ਼ਿਆਦਾ ਸਟਰੋਂਗ ਹੈ ਜਾਂ ਲੋਕ ਆਵਾਜ਼ ਜ਼ਿਆਦਾ ਸਟਰੋਂਗ ਹੈ?
ਸੰਘਰਸ਼ ਆਪਣੇ ਮੋਢਿਆਂ ਤੇ ਲੜਿਆ ਵਿਦਿਆਰਥੀਆਂ ਨੇ। ਹੌਲੀ ਹੌਲੀ ਇਹ ਲੋਕ ਥੜਾ ਬਣ ਗਿਆ, ਲੋਕਾਂ ਦਾ ਸੰਘਰਸ਼ ਬਣ ਗਿਆ। ਲੱਗਦਾ ਇੰਜ ਸੀ ਵੀ ਇਹ ਸਿੰਘੂ ਤੇ ਟਿੱਕਰੀ ਬਾਰਡਰ ਬਣ ਗਿਆ, ਜਿਵੇਂ ਕਿਸਾਨਾਂ ਨੇ ਅੰਦੋਲਨ ਲੜਿਆ ਸੀ। ਵੀ ਲੋਕਾਂ ਨੇ ਹੀ 117 MLA ਚੁਣ ਕੇ ਭੇਜੇ ਨੇ ਚੰਡੀਗੜ੍ਹ, ਪੰਜਾਬ ਦੇ ਲੋਕਾਂ ਨੇ, ਔਰ ਉਹ ਪੰਜਾਬ ਵਿਧਾਨ ਸਭਾ ਨੂੰ ਚਲਾਉਂਦੇ ਨੇ। ਵਿਧਾਨ ਸਭਾ ਵੱਲੋਂ ਪਾਸ ਕੀਤੇ ਮਤੇ ਰੱਦੀ ਦੀ ਟੋਕਰੀ 'ਚ ਸੁੱਟੇ ਨੇ। ਪੰਜਾਬ ਵਿਧਾਨ ਸਭਾ ਤੋਂ ਵਿਸ਼ਵਾਸ ਖਤਮ ਹੋ ਜਾਏਗਾ, ਫਿਰ ਪੰਜਾਬ ਦੇ ਲੋਕ ਮਜਬੂਰਨ ਸੜਕਾਂ ਤੇ ਆਉਣਗੇ।
BBMB ਦਾ ਵੀ ਇੱਕ ਮੁੱਦਾ ਭਖਿਆ ਸੀਗਾ, ਸਾਰੇ ਜਿਹੜੇ ਫੈਸਲੇ ਨੇ, ਮਤੇ ਨੇ, ਉਹ ਰੱਦੀ ਦੀ ਟੋਕਰੀ ਵਰਗੇ ਹੀ ਨੇ। ਯੂਨੀਵਰਸਿਟੀ ਅੰਦੋਲਨ ਨੇ ਪੂਰੇ ਪੰਜਾਬ ਨੂੰ ਜਗਾ ਦਿੱਤਾ, ਇੱਕ ਮੈਸੇਜ ਦਿੱਤਾ ਜਿਹਨੇ ਆਹ ਸਿੱਧ ਕਰਤਾ ਵੀ ਪੰਜਾਬ ਵਿਧਾਨ ਸਭਾ ਜਿਹਦੇ 'ਚ ਵੱਖ-ਵੱਖ ਜਿਹੜੇ ਸੀ ਮਤੇ ਪਾਸ ਕੀਤੇ ਗਏ ਸੀ, ਲੇਕਿਨ ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਹੋਈ ਕਦੇ ਵੀ। ਲੇਕਿਨ ਦੂਜੇ ਪਾਸੇ ਕਿਸਾਨ ਅੰਦੋਲਨ ਨੇ ਇੱਕ ਮਿੰਟ 'ਚ ਕੇਂਦਰ ਸਰਕਾਰ ਨੂੰ ਝੁਕਾ ਦਿੱਤਾ। ਅੱਜ ਆਪਾਂ ਇਸੇ ਮੁੱਦੇ ਤੇ ਚਰਚਾ ਕਰਾਂਗੇ ਕਿ ਵਿਧਾਨ ਸਭਾ ਜਿਹੜੀ ਆ ਉਹ ਸਟਰੋਂਗ ਹੈ ਜਾਂ ਲੋਕ ਆਵਾਜ਼ ਸਟਰੋਂਗ ਹੈ। ਸਾਡੇ ਨਾਲ ਨੇ ਸਾਡੇ ਪੋਲੀਟੀਕਲ ਐਡੀਟਰ ਤਰਲੋਚਨ ਜੀ, ਆਪਾਂ ਇਹਨਾਂ ਨਾਲ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਿੰਘ।
ਸਰ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਹੈ ਵੀ ਵਿਧਾਨ ਸਭਾ ਜ਼ਿਆਦਾ ਸਟਰੋਂਗ ਹੈ ਜਾਂ ਲੋਕ ਆਵਾਜ਼ ਜ਼ਿਆਦਾ ਸਟਰੋਂਗ ਹੈ ਸਰ?
ਦੇਖੋ ਸ਼ੰਨਾ, ਤੂੰ ਬਹੁਤ ਗੰਭੀਰ ਸਵਾਲ ਕੀਤਾ ਹੈ। ਪੰਜਾਬ ਵਿਧਾਨ ਸਭਾ ਕਿਸੇ ਵੀ ਸਟੇਟ ਦੀ ਕੋਈ ਜਿਹੜੀ ਵਿਧਾਨ ਸਭਾ ਹੁੰਦੀ, ਉਸੇ ਤਰ੍ਹਾਂ ਪੰਜਾਬ ਵਿਧਾਨ ਸਭਾ ਪੰਜਾਬ ਦੀ ਸਭ ਤੋਂ ਸਰਵ ਉੱਚ ਤਾਕਤਵਰ ਸੰਸਥਾ ਮੰਨੀ ਜਾਂਦੀ ਹੈ, ਜਿਹਦੇ ਵਿੱਚ ਪੰਜਾਬ ਦੇ ਸਮੂਹ ਲੋਕਾਂ ਵੱਲੋਂ 117 ਜਿਹੜੇ MLA ਚੁਣੇ ਜਾਂਦੇ ਨੇ, ਔਰ ਉਹਨਾਂ MLA ਤੋਂ ਬਾਅਦ ਜਿਹੜੀ ਕੈਬਨਿਟ ਬਣਦੀ, ਮੰਤਰੀ ਬਣਦੇ ਨੇ, ਮੁੱਖ ਮੰਤਰੀ ਬਣਦਾ, ਸਪੀਕਰ ਬਣਦਾ, ਉਹ ਪੰਜਾਬ ਵਿਧਾਨ ਸਭਾ ਨੂੰ ਰਨ ਕਰਦੇ ਨੇ।
ਹੂੰ ਹੂੰ ਹੂੰ
ਭਾਵੇਂ ਵੀ ਕਰੋੜਾਂ ਪੰਜਾਬੀਆਂ ਵੱਲੋਂ ਚੁਣੇ 117 ਜਿਹੜੇ ਵਿਧਾਇਕ ਨੇ, ਉਹ ਅਗਵਾਈ ਕਰਦੇ ਨੇ ਪੰਜਾਬ ਵਿਧਾਨ ਸਭਾ ਦੀ।
ਹੂੰ
ਭਾਵੇਂ ਵੀ ਸਾਰੇ ਪੰਜਾਬੀਆਂ ਦੀ ਸਮਰੱਥਾ, ਤਾਕਤ ਜਿਹੜੀ ਵਿਧਾਨ ਸਭਾ 'ਚ ਹੁੰਦੀ ਹੈ, ਤੇ ਉਹਦੇ ਵਿੱਚ ਇੱਕ ਇੱਕ ਸ਼ਬਦ ਜਿਹੜਾ ਆ ਉਹ ਇਤਿਹਾਸ ਦਾ ਹਿੱਸਾ ਬਣ ਜਾਂਦਾ, ਰਿਕਾਰਡ ਤੇ ਆ ਜਾਂਦਾ। ਔਰ ਪੰਜਾਬ ਵਿਧਾਨ ਸਭਾ ਵਿੱਚ ਕੋਈ ਵੀ ਮਤਾ ਪਾਸ ਜੇ ਹੁੰਦਾ, ਕੋਈ ਬਿੱਲ ਪਾਸ ਹੁੰਦਾ ਜਾਂ ਮੁੱਖ ਮੰਤਰੀ ਜੇ ਕੋਈ ਐਲਾਨ ਕਰਦਾ ਤੇ ਮੰਨਿਆ ਜਾਂਦਾ ਵੀ ਇਹ ਕਰੋੜਾਂ ਪੰਜਾਬੀਆਂ ਦਾ ਐਲਾਨ ਹੈ, ਇਹ ਕਰੋੜਾਂ ਪੰਜਾਬੀਆਂ ਦੀ ਆਵਾਜ਼ ਆ, ਫੈਸਲਾ ਹੈ। ਇੰਨੀ ਤਾਕਤ ਉਹਦੇ 'ਚ ਹੁੰਦੀ ਹੈ। ਪਰ ਇਹ ਵਿਚਾਰਨਾ ਪਊਗਾ ਵੀ ਪੰਜਾਬ ਵਿਧਾਨ ਸਭਾ ਦੇ ਮਤੇ ਜਿਹੜੇ ਨੇ ਉਹ ਰੱਦੀ ਦੀਆਂ ਟੋਕਰੀਆਂ ਵਿੱਚ ਕਈ ਸਾਲਾਂ ਤੋਂ ਕਿਉਂ ਰੁਲ ਰਹੇ ਨੇ? ਕਿਉਂਕਿ ਇਹ ਜਿਹੜਾ ਤੁਸੀਂ ਕਿਹਾ ਸਟੂਡੈਂਟ ਅੰਦੋਲਨ ਪੰਜਾਬ ਯੂਨੀਵਰਸਿਟੀ ਦਾ, ਇਹ ਪੰਜਾਬ ਦਾ ਹੀ ਮੁੱਦਾ ਸੀ, ਪਰ ਪਹਿਲੋਂ ਛੋਟਾ ਲੱਗਦਾ ਸੀ। ਵਿਦਿਆਰਥੀ ਡਿਮਾਂਡ ਕਰ ਰਹੇ ਸੀ ਵੀ ਜਿਹੜਾ ਕੇਂਦਰ ਸਰਕਾਰ ਨੇ ਯੂਨੀਵਰਸਿਟੀ ਦੇ ਜਿਹੜੇ ਸੈਨੇਟ ਦੇ 91 ਮੈਂਬਰ ਨੇ ਉਹ 31 ਕਰਨ ਦਾ ਫੈਸਲਾ ਸਾਨੂੰ ਪ੍ਰਵਾਨ ਨਹੀਂ, ਇਸ ਫੈਸਲੇ ਨੂੰ ਵਾਪਸ ਲਿਆ ਜਾਵੇ।
ਹੂੰ ਹੂੰ ਹੂੰ
ਸੰਘਰਸ਼ ਚੱਲਿਆ, ਸੰਘਰਸ਼ ਆਪਣੇ ਮੋਢਿਆਂ ਤੇ ਲੜਿਆ ਵਿਦਿਆਰਥੀਆਂ ਨੇ। ਹੌਲੀ ਹੌਲੀ ਇਹ ਲੋਕ ਥੜਾ ਬਣ ਗਿਆ, ਲੋਕਾਂ ਦਾ ਸੰਘਰਸ਼ ਬਣ ਗਿਆ ਤੇ 10 ਨਵੰਬਰ ਨੂੰ ਜਿਹੜਾ ਯੂਨੀਵਰਸਿਟੀ ਵਿੱਚ ਕਾਲ ਦਿੱਤੀ ਸੀ ਵੀ ਵੱਡਾ ਇਕੱਠ ਕਰਾਂਗੇ, ਲੱਗਦਾ ਇੰਜ ਸੀ ਵੀ ਇਹ ਸਿੰਘੂ ਤੇ ਟਿੱਕਰੀ ਬਾਰਡਰ ਬਣ ਗਿਆ, ਜਿਵੇਂ ਕਿਸਾਨਾਂ ਨੇ ਅੰਦੋਲਨ ਲੜਿਆ ਸੀ।
ਬਿਲਕੁਲ।
ਔਰ ਇੱਕ ਇਸ ਅੰਦੋਲਨ ਨਾਲ ਹੀ ਕੇਂਦਰ ਸਰਕਾਰ ਨੂੰ ਯੂ ਟਰਨ ਲੈਣਾ ਪਿਆ, ਕੇਂਦਰ ਸਰਕਾਰ ਨੂੰ ਆਪਣੇ ਪੈਰ ਪਿੱਛੇ ਖਿਸਕਾਉਣੇ ਪਏ ਔਰ ਦੋ ਦੋ ਤਿੰਨ ਤਿੰਨ ਨੋਟੀਫਿਕੇਸ਼ਨਾਂ ਜਾਰੀ ਕਰਕੇ ਕਿਹਾ ਵੀ ਅਸੀਂ ਤੇ ਭਾਈ ਜਿਹੜਾ 91 ਤੋਂ 31 ਕਰਨ ਦਾ ਫੈਸਲਾ ਸੀ ਉਹ ਵਾਪਸ ਲੈ ਲਿਆ, ਵਾਪਸ ਲੈ ਲਿਆ, ਵਾਪਸ ਲੈ ਲਿਆ।
ਹੂੰ
ਇਸ ਲਈ ਕਹਿ ਰਹੇ ਸੀ ਵੀ ਇਹ ਤੇ ਸਾਰਾ ਪੰਜਾਬ ਉੱਠ ਗਿਆ।
ਹੂੰ
ਭਾਵੇਂ ਇੱਕ ਮੁੱਦਾ ਰਹਿੰਦਾ ਜਿਹਨੂੰ ਲੈ ਕੇ ਹਾਲੇ ਵਿਦਿਆਰਥੀ ਧਰਨੇ ਤੇ ਬੈਠੇ ਨੇ, ਸੰਘਰਸ਼ ਕਰ ਰਹੇ ਨੇ ਵੀ ਸੈਨੇਟ ਦੀ ਇਲੈਕਸ਼ਨ ਦਾ ਸ਼ਡਿਊਲ ਜਾਰੀ ਕੀਤਾ ਜਾਵੇ, ਵੱਡਾ ਡਿਸੀਜਨ ਕਰਵਾ ਰਿਹਾ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਵੀ ਉਹ ਪੰਜਾਬ ਦੀ ਵਿਧਾਨ ਸਭਾ, ਉਹਦੇ ਮਤੇ ਤੇ ਹਾਕਮ ਜਿਹੜੇ ਨੇ, ਕੇਂਦਰ ਸਰਕਾਰ ਜਿਹੜੀ ਹੈ ਜਾਂ ਚੰਡੀਗੜ੍ਹ ਦਾ ਪ੍ਰਸ਼ਾਸਕ ਜਿਹੜਾ ਪੰਜਾਬ ਦਾ ਗਵਰਨਰ ਹੈ, ਉਹ ਰੱਦੀ ਦੀ ਟੋਕਰੀ 'ਚ ਸੁੱਟ ਦਿੰਦਾ, ਉਹਨਾਂ ਤੇ ਕੋਈ ਅਮਲ ਨਹੀਂ ਕਰਦਾ। ਪਰ 10 ਨਵੰਬਰ ਨੂੰ ਜਿਹੜਾ ਪੰਜਾਬ ਯੂਨੀਵਰਸਿਟੀ 'ਚ ਇਕੱਠ ਹੋਇਆ, ਉਹਨੇ ਦਿੱਲੀ ਹਿਲਾ ਕੇ ਰੱਖਤੀ, ਤੁਰੰਤ ਜਿਹੜੇ ਫੈਸਲੇ ਵਾਪਸ ਲੈਣੇ ਪਏ।
ਹੂੰ
ਸੋ ਲੱਗਦਾ ਤੇ ਇਹ ਹੈ ਵੀ ਅੱਜ ਦੇ ਸਮੇਂ ਵਿੱਚ ਪੰਜਾਬ ਵਿਧਾਨ ਸਭਾ ਤੋਂ ਸਟਰੋਂਗ ਲੋਕਾਂ ਦਾ ਜੋਸ਼, ਲੋਕਾਂ ਦਾ ਰੋਹ ਤੇ ਲੋਕਾਂ ਦਾ ਸੰਘਰਸ਼ ਹੈ।
ਬਿਲਕੁਲ ਸਰ, ਫਿਰ ਇਹ ਤਾਂ ਬਿਲਕੁਲ ਕਲੀਅਰ ਹੈ, ਜੇ ਲੋਕੀ ਚਾਹਣ ਤਾਂ ਸਭ ਕੁਝ ਹੋ ਸਕਦਾ ਹੈ ਸਰ, ਜੇ ਆਪਣੀ ਆਵਾਜ਼ ਚੱਕਣ ਤਾਂ।
ਪਰ ਸ਼ਾਇਨਾ, ਇਸ ਤੋਂ ਵੱਧ ਫਿਕਰ ਤੇ ਚਿੰਤਾ ਵਾਲੀ ਗੱਲ ਇਹ ਹੈ ਵੀ ਲੋਕਾਂ ਨੇ ਹੀ 117 MLA ਚੁਣ ਕੇ ਭੇਜੇ ਨੇ ਚੰਡੀਗੜ੍ਹ।
ਪੰਜਾਬ ਦੇ ਲੋਕਾਂ ਨੇ, ਔਰ ਉਹ ਪੰਜਾਬ ਵਿਧਾਨ ਸਭਾ ਨੂੰ ਚਲਾਉਂਦੇ ਨੇ।
ਬਿਲਕੁਲ ਬਿਲਕੁਲ।
ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜਿਹੜੀ ਇੱਕ ਇੱਕ ਵੋਟ ਦੀ ਤਾਕਤ ਕਰੋੜਾਂ ਪੰਜਾਬੀਆਂ ਨੇ 117 ਵਿਧਾਇਕਾਂ ਨੂੰ ਦਿੱਤੀ, ਜਿਹੜੀ ਅੱਗੇ ਸਰਕਾਰ ਬਣੀ, ਮੁੱਖ ਮੰਤਰੀ ਬਣਿਆ, ਕੈਬਨਿਟ ਬਣੀ, ਸਪੀਕਰ ਬਣੇ, ਪਰ ਉਹਨਾਂ ਦੇ ਮਤੇ ਰੱਦੀ ਦੀ ਟੋਕਰੀ 'ਚ ਜਾਣ ਤੇ 10 ਨਵੰਬਰ ਨੂੰ ਜਦੋਂ ਸਾਰਾ ਪੰਜਾਬ 'ਚ ਕਿਸਾਨ, ਮਜ਼ਦੂਰ, ਨਿਹੰਗ ਜਥੇਬੰਦੀਆਂ, ਧਾਰਮਿਕ ਸੰਸਥਾਵਾਂ, ਹੋਰ ਕਈ ਤਰ੍ਹਾਂ ਦੇ ਵਰਗ ਜਿਹੜੇ ਜਦੋਂ ਚੰਡੀਗੜ੍ਹ ਕੂਚ ਕਰ ਗਏ ਤੇ ਕੇਂਦਰ ਨੂੰ ਮਜਬੂਰ ਹੋਣਾ ਪਿਆ ਲੋਕਾਂ ਦੀ ਆਵਾਜ਼ ਸੁਣਨ ਲਈ। ਸੋ ਇਹ ਚਿੰਤਾ ਦੀ ਗੱਲ ਵੀ ਹੈ।
ਸਰ, BSF ਦਾ ਮੁੱਦਾ ਵੀ ਆਇਆ ਸੀ ਪੰਜਾਬ ਵਿਧਾਨ ਸਭਾ 'ਚ।
ਹਾਂ ਬਿਲਕੁਲ। ਹੁਣ ਸਵਾਲ ਇਹ ਹੈ ਵੀ ਪਿਛਲੀ ਕੈਪਟਨ ਸਰਕਾਰ ਵੇਲੇ ਭਾਰਤ ਸਰਕਾਰ ਨੇ ਇੱਕ ਫੈਸਲਾ ਕੀਤਾ ਵੀ ਅੱਤਵਾਦ ਬੜਾ ਵੱਧ ਰਿਹਾ, ਗੁਆਂਢੀ ਰਾਜ ਤੋਂ ਅੱਤਵਾਦੀ ਬੜੇ ਸਰਗਰਮ ਨੇ, ਜਿਹੜੀ ਡਰੱਗ ਬੜੀ ਸਮਗਲ ਹੋ ਰਹੀ ਹੈ, ਇਸ ਲਈ ਇਹ ਫੈਸਲਾ ਕੀਤਾ ਵੀ BSF ਨੂੰ ਪੰਜਾਬ ਦੇ 50 ਕਿਲੋਮੀਟਰ ਘੇਰੇ ਦਾ ਜਿਹੜਾ ਅਧਿਕਾਰ ਦੇ ਦਿੱਤਾ ਜਾਊਗਾ, ਉੱਥੇ ਉਹ ਆਪਣਾ ਐਕਸ਼ਨ, ਸਰਗਰਮੀ ਜਾਂ ਫੜੋ ਫੜਾਈ ਜਿਹੜੀ ਆ ਅਕਿਊਜ਼ ਦੀ ਕਰ ਸਕਦੇ ਨੇ। ਜਦੋਂ ਇਹ ਫੈਸਲਾ ਭਾਰਤ ਸਰਕਾਰ ਦਾ ਆਇਆ ਤੇ ਸਾਰੇ ਪੰਜਾਬ 'ਚ ਬਵਾਲ ਮਚ ਗਿਆ। ਖਾਸ ਕਰਕੇ ਪੋਲੀਟੀਕਲ ਲੀਡਰਾਂ ਨੇ ਕਿਹਾ ਵੀ ਇਹ ਤੇ ਪੰਜਾਬ ਦੇ ਹੱਕਾਂ ਤੇ ਡਾਕਾ ਆ, ਕੇਂਦਰ ਸਰਕਾਰ ਨੇ ਬਾਰਡਰ ਤੋਂ 50 ਕਿਲੋਮੀਟਰ ਤੱਕ ਜਿਹੜੇ ਅਧਿਕਾਰ ਨੇ, ਕਮਾਨ ਹੈ ਜਿਹੜੀ BSF ਨੂੰ ਦੇਤੀ, ਇਹ ਸਾਨੂੰ ਪ੍ਰਵਾਨ ਨਹੀਂ ਗੀ।
ਹੂੰ ਹੂੰ
ਫਿਰ ਹੋਇਆ ਕਿ ਉਦੋਂ ਦੀ ਕੈਪਟਨ ਸਰਕਾਰ ਨੇ ਹੰਗਾਮੀ ਹਾਲਤ ਵਿੱਚ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਤੇ ਉਹਦੇ ਵਿੱਚ ਇਹ ਮਤਾ ਪਾਸ ਕੀਤਾ ਵੀ ਇਹ ਫੈਸਲਾ ਵਾਪਸ ਲਿਆ ਜਾਵੇ, ਪਰ ਅੱਜ ਤੱਕ ਇਹ ਵਾਪਸ ਨਹੀਂ ਲਿਆ ਤੇ ਉਹ ਜਿਹੜਾ ਮਤਾ ਅੱਜ ਵੀ ਕਹਿ ਸਕਦੇ ਆ ਵੀ ਰੱਦੀ ਦੀ ਟੋਕਰੀ 'ਚ ਡਿੱਗਾ ਪਿਆ। ਸੋ ਇਹ ਤੋਂ ਬੜਾ ਸਾਫ਼ ਹੈ ਵੀ ਇਹਦਾ ਮਤਲਬ ਵਿਧਾਨ ਸਭਾ ਦੇ ਮਤੇ 'ਚ ਉਹ ਜਾਨ, ਉਹ ਤਾਕਤ, ਉਹ ਡਰ, ਉਹ ਅਣਖ ਨਹੀਂ ਰਹੀ, ਜਿਹਦੇ ਕਰਕੇ ਦਿੱਲੀ ਸਰਕਾਰ ਨੇ ਅੱਜ ਤੱਕ ਉਸ ਮਤੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਔਰ BSF ਨੂੰ ਅੱਜ ਵੀ 50 ਕਿਲੋਮੀਟਰ ਤੱਕ ਦੇ ਅਧਿਕਾਰ ਮਿਲੇ ਨੇ।
ਬਿਲਕੁਲ ਸਰ, ਮਤੇ ਤਾਂ ਬਹੁਤ ਪਾਸ ਹੋਏ ਨੇ ਸਰ, ਪੰਜਾਬੀ ਭਾਸ਼ਾ ਦਾ ਵੀ ਮਤਾ ਉਹ ਹੋਇਆ ਸੀਗਾ ਸਰ।
ਬਿਲਕੁਲ ਬਿਲਕੁਲ, ਪੰਜਾਬੀ ਭਾਸ਼ਾ ਦੇ ਮਤੇ ਕਈ ਵਾਰੀ ਪਾਸ ਹੋਏ, ਬਾਦਲ ਸਰਕਾਰ ਵੇਲੇ ਪਾਸ ਹੋਏ, ਕੈਪਟਨ ਸਰਕਾਰ ਵੇਲੇ ਪਾਸ ਹੋਏ, ਚੰਨੀ ਦੀ ਸਰਕਾਰ ਵੇਲੇ ਪਾਸ ਹੋਏ।
ਹੂੰ
ਮਤਾ ਇਹ ਸੀ ਵੀ ਚੰਡੀਗੜ੍ਹ ਜਿਹੜਾ ਆ ਉਹ ਪੰਜਾਬ ਦੀ ਰਾਜਧਾਨੀ ਵਜੋਂ ਉਸਾਰਿਆ ਸੀ ਔਰ ਚੰਡੀਗੜ੍ਹ ਪ੍ਰਸ਼ਾਸਨ ਦੀ ਅੱਜ ਸਰਕਾਰੀ ਭਾਸ਼ਾ ਜਿਹੜੀ ਹੈ ਉਹ ਅੰਗਰੇਜ਼ੀ ਹੈ, ਔਰ ਪੰਜਾਬ ਵਿਧਾਨ ਸਭਾ ਨੇ ਕਈ ਮਤੇ ਪਾਸ ਕਰਕੇ ਭੇਜੇ ਵੀ ਇਹ ਧੱਕਾ ਹੈ, 28 ਪੰਜਾਬੀ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਵਸਾਇਆ, ਇਸ ਲਈ ਇੱਥੋਂ ਦੀ ਸਰਕਾਰੀ ਭਾਸ਼ਾ ਅੰਗਰੇਜ਼ੀ ਨਹੀਂ ਪੰਜਾਬੀ ਚਾਹੀਦੀ ਹੈ।
ਬਿਲਕੁਲ।
ਪਰ ਅੱਜ ਤੱਕ ਕਈ ਸਾਲਾਂ ਤੋਂ ਇਹ ਮਤੇ ਪਾਸ ਹੁੰਦੇ ਆ ਰਹੇ ਨੇ। 2010 ਚ ਬਾਦਲ ਸਰਕਾਰ ਨੇ ਮਤਾ ਪਾਸ ਕੀਤਾ ਸੀ, ਉਸ ਤੋਂ ਬਾਅਦ ਕਈ ਮਤੇ ਪਾਸ ਹੋਏ, ਪਰ ਅੱਜ ਤੱਕ ਵੀ ਉਸ ਮਤੇ ਤੇ ਕੋਈ ਕਾਰਵਾਈ ਨਹੀਂ ਹੋਈ। ਔਰ ਆਮ ਜਿਹੜੇ ਪੰਜਾਬੀ ਹਿਤੈਸ਼ੀ ਕਹਿੰਦੇ ਨੇ ਵੀ ਜਿਹੜਾ ਗਵਰਨਰ ਹੈ ਪੰਜਾਬ ਦਾ, ਉਹ ਚੰਡੀਗੜ੍ਹ ਦਾ ਪ੍ਰਸ਼ਾਸਕ ਵੀ ਹੈ, ਉਹਨੇ ਵਿਧਾਨ ਸਭਾ ਵੱਲੋਂ ਪਾਸ ਕੀਤੇ ਮਤੇ ਰੱਦੀ ਦੀ ਟੋਕਰੀ 'ਚ ਸੁੱਟੇ ਨੇ। ਸੋ ਸਵਾਲ ਇਹ ਫਿਰ ਪੈਦਾ ਹੁੰਦਾ ਵੀ ਪੰਜਾਬ ਵਿਧਾਨ ਸਭਾ ਇੰਨੀ ਕਮਜ਼ੋਰ ਕਿਉਂ ਹੋ ਗਈ, ਜਾਂ ਪੰਜਾਬ ਵਿਧਾਨ ਸਭਾ ਨੂੰ ਚਲਾਉਣ ਵਾਲੇ ਜਿਹੜੇ 117 ਵਿਧਾਇਕ ਨੇ, MLA ਨੇ, ਜਾਂ ਸਰਕਾਰ ਜਿਹੜੀ ਹੈ, ਵੱਖ-ਵੱਖ ਸਮੇਂ ਦੀ ਸਰਕਾਰਾਂ ਜਿਹੜੀਆਂ ਨੇ, ਉਹ ਇੰਨੀਆਂ ਕਮਜ਼ੋਰ ਕਿਉਂ ਹੋ ਗਈਆਂ?
ਬਿਲਕੁਲ ਸਰ। ਸਰ, ਯੂਟੀ ਚੰਡੀਗੜ੍ਹ ਹੋ ਗਿਆ ਅਤੇ ਜਿਹੜੇ ਸੈਂਟਰਲ ਸਰਵਿਸ ਰੂਲ ਨੇ ਸਰ, ਉਹ ਵੀ ਪਾਸ ਹੋਣਾ ਸੀ ਸਰ ਪੰਜਾਬ ਵਿਧਾਨ ਸਭਾ 'ਚ।
ਜਦੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਐਲਾਨ ਕੀਤਾ ਸੀ ਵੀ ਚੰਡੀਗੜ੍ਹ ਪ੍ਰਸ਼ਾਸਨ ਦੇ ਮੁਲਾਜ਼ਮਾਂ ਉੱਪਰ ਹੁਣ ਪੰਜਾਬ ਦੇ ਸੇਵਾ ਨਿਯਮ ਤੇ ਤਨਖਾਹ ਸਕੇਲ ਲਾਗੂ ਨਹੀਂ ਹੋਣਗੇ, ਹੁਣ ਕੇਂਦਰੀ ਸੇਵਾ ਨਿਯਮ ਤੇ ਕੇਂਦਰੀ ਤਨਖਾਹ ਸਕੇਲ ਲਾਗੂ ਹੋਣਗੇ, ਤੇ ਮੌਜੂਦਾ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇਹਦਾ ਬਹੁਤ ਵਿਰੋਧ ਕੀਤਾ ਸੀ ਔਰ ਗੱਲ ਕਹੀ ਸੀ ਵੀ ਕਿਸੇ ਤਰ੍ਹਾਂ ਲਾਗੂ ਨਹੀਂ ਹੋਣ ਦੇਵਾਂਗੇ, ਕਿਉਂਕਿ ਇਹ ਚੰਡੀਗੜ੍ਹ ਸਾਡਾ ਹੈ, ਇਹ ਚੰਡੀਗੜ੍ਹ ਪੰਜਾਬ ਤੋਂ ਖੋਹਣ ਦਾ ਇੱਕ ਫੈਸਲਾ ਜਿਹੜਾ ਕਿਸੇ ਤਰ੍ਹਾਂ ਵੀ ਇੰਪਲੀਮੈਂਟ ਨਹੀਂ ਹੋਣ ਦੇਵਾਂਗੇ। ਔਰ ਇਹਦੇ ਲਈ ਇੱਕ ਵਿਸ਼ੇਸ਼ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਵੀ ਸੱਦਿਆ ਗਿਆ, ਜਿਹਦੇ ਵਿੱਚ ਮਤਾ ਪਾਸ ਕੀਤਾ ਵੀ ਚੰਡੀਗੜ੍ਹ ਪ੍ਰਸ਼ਾਸਨ ਦੇ ਮੁਲਾਜ਼ਮਾਂ ਉੱਪਰ ਕੇਂਦਰੀ ਸੇਵਾ ਨਿਯਮ ਤੇ ਤਨਖਾਹ ਸਕੇਲ ਲਾਗੂ ਨਾ ਕੀਤੇ ਜਾਣ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਪਰ ਇਹ ਵੀ ਪਿਛਲੇ 2.5-3 ਸਾਲਾਂ ਤੋਂ ਲਾਗੂ ਕੀਤੇ ਨੇ। ਔਰ ਜਿਹੜਾ ਪੰਜਾਬ ਵਿਧਾਨ ਸਭਾ ਦਾ ਮਤਾ 117 ਵਿਧਾਇਕਾਂ ਨੇ, ਵਿਰੋਧੀ ਧਿਰ ਦੇ ਤੇ ਸੱਤਾ ਧਿਰ ਦੇ ਵਿਧਾਇਕਾਂ ਨੇ ਪਾਸ ਕੀਤਾ ਸੀ, ਅੱਜ ਉਹ ਵੀ ਖੂਹ ਖਾਤੇ ਪਿਆ। ਔਰ ਜਦੋਂ ਉਹ ਵੀ ਮਤਾ ਖੂਹ ਖਾਤੇ ਪਿਆ ਤਾਂ ਫਿਰ ਯਾਦ ਆਉਂਦਾ 10 ਨਵੰਬਰ ਯੂਨੀਵਰਸਿਟੀ ਦਾ ਅੰਦੋਲਨ। ਇਹਦਾ ਮਤਲਬ ਫਿਰ ਪੰਜਾਬ ਦੇ ਲੋਕਾਂ ਦਾ ਪੰਜਾਬ ਵਿਧਾਨ ਸਭਾ ਤੋਂ ਵਿਸ਼ਵਾਸ ਖਤਮ ਹੋ ਜਾਏਗਾ, ਫਿਰ ਪੰਜਾਬ ਦੇ ਲੋਕ ਮਜਬੂਰਨ ਸੜਕਾਂ ਤੇ ਆਉਣਗੇ। ਇਹ ਬਹੁਤ ਸੀਰੀਅਸ ਮੈਟਰ।
BBMB ਦਾ ਵੀ ਇੱਕ ਮੁੱਦਾ ਭਖਿਆ ਸੀਗਾ, ਸਾਰੇ ਜਿਹੜੇ ਫੈਸਲੇ ਨੇ, ਮਤੇ ਨੇ, ਉਹ ਰੱਦੀ ਦੀ ਟੋਕਰੀ ਵਰਗੇ ਹੀ ਨੇ।
ਬਿਲਕੁਲ ਤੁਸੀਂ ਠੀਕ ਕਿਹਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਜਦੋਂ ਫੈਸਲਾ ਕੀਤਾ ਵੀ ਜਿਹੜਾ ਮੈਂਬਰ ਪਾਵਰ ਦੀ ਅਸਾਮੀ ਹੈ ਜਿਹੜੀ ਪੱਕੀ ਪੰਜਾਬ ਨੂੰ ਦਿੱਤੀ ਜਾਂਦੀ ਸੀ, ਪੰਜਾਬ ਦੇ ਬਿਜਲੀ ਨਿਗਮ ਦਾ ਜਿਹੜਾ ਚੀਫ ਇੰਜੀਨੀਅਰ ਜਾਂ ਜਿਹੜਾ ਅਧਿਕਾਰੀ ਸੀ ਉਹਨੂੰ ਮੈਂਬਰ ਪਾਵਰ ਦੀ ਪੋਸਟ ਦਿੱਤੀ ਜਾਂਦੀ ਸੀ, ਪਰ ਪਿਛਲੇ ਸਮੇਂ ਜਦੋਂ ਇਹ ਕਹਿ ਦਿੱਤਾ ਵੀ ਨਹੀਂ, ਮੈਂਬਰ ਪਾਵਰ ਦੀ ਪੱਕੀ ਪੋਸਟ ਪੰਜਾਬ ਦੀ ਖਤਮ ਕੀਤੀ ਜਾਂਦੀ ਹੈ ਔਰ ਇਹ ਕਿਸੇ ਵੀ ਸਟੇਟ ਚੋਂ ਮੈਂਬਰ ਪਾਵਰ ਨਿਯੁਕਤ ਕੀਤਾ ਜਾ ਸਕਦਾ, ਉਦੋਂ ਵੀ ਬਹੁਤ ਰੌਲਾ ਪਿਆ ਸੀ। ਖਾਸ ਕਰਕੇ ਸਰਕਾਰ ਨੇ ਬਹੁਤ ਇਹਦੇ ਤੇ ਪ੍ਰੋਟੈਸਟ ਕੀਤਾ ਸੀ, ਬਹੁਤ ਰਿਐਕਟ ਕੀਤਾ ਸੀ। ਔਰ ਉਦੋਂ ਵੀ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਵਿੱਚ ਮਤਾ ਪਾਸ ਕੀਤਾ ਗਿਆ ਸੀ ਵੀ BBMB 'ਚ ਜਿਹੜਾ ਮੈਂਬਰ ਪਾਵਰ ਦੀ ਪੋਸਟ ਖਤਮ ਕੀਤੀ ਪੰਜਾਬ ਦੀ, ਉਹ ਪੱਕੀ ਬਹਾਲ ਕੀਤੀ ਜਾਵੇ। ਪਰ ਸ਼ਾਈਨਾ, ਉਹ ਮਤਾ ਵੀ ਰੱਦੀ ਦੀ ਟੋਕਰੀ 'ਚ ਸੁੱਟਿਆ ਪਿਆ ਔਰ ਉਹਦੇ ਤੇ ਵੀ ਅੱਜ ਤੱਕ ਕੋਈ ਅਮਲ ਨਹੀਂ ਹੋਇਆ।
ਯੂਟੀ ਕੇਟਸ ਦੇ ਆਫੀਸਰ ਵੀ ਅਪਾਇੰਟ ਹੋਣੇ ਸੀ ਸਰ।
ਬਿਲਕੁਲ, ਇਹ ਵੀ ਇੱਕ ਬਹੁਤ ਸੀਰੀਅਸ ਮੈਟਰ ਹੈ। ਚੰਡੀਗੜ੍ਹ ਪ੍ਰਸ਼ਾਸਨ ਵਿੱਚ ਰੀਆਰਗੇਨਾਈਜੇਸ਼ਨ ਐਕਟ 1966 ਵਿੱਚ ਇੱਕ ਮੱਦ ਸੀ ਵੀ ਚੰਡੀਗੜ੍ਹ ਪ੍ਰਸ਼ਾਸਨ 'ਚ 60% ਪੰਜਾਬ ਦੇ, 40% ਹਰਿਆਣੇ ਦੇ ਮੁਲਾਜ਼ਮ ਜਿਹੜੇ ਆ ਉਹ ਡੈਪੂਟੇਸ਼ਨ ਤੇ ਆਉਣਗੇ। ਪਹਿਲੋਂ ਤੇ ਪੰਜਾਬ ਸਰਕਾਰ ਨੇ ਢੇਰ ਪੱਤਰ ਲਿਖੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਸਾਡਾ 60% ਕੋਟਾ ਤੁਸੀਂ ਖੋਹ ਲਿਆ, ਖਾ ਲਿਆ, ਉਹ ਘਟ ਗਿਆ, ਉਹ ਜਿਹੜਾ ਆ ਫੈਸਲਾ ਵਾਪਸ ਲਿਆ ਜਾਵੇ, ਯੂਟੀ ਕੇਡਰ ਜਿਹੜਾ ਬਣਾਇਆ ਤੇ ਸਾਡਾ 60% ਡੈਪੂਟੇਸ਼ਨ ਕੋਟਾ ਜਿਹੜਾ ਬਹਾਲ ਕੀਤਾ ਜਾਵੇ। ਉਹ ਚਿੱਠੀ ਪੱਤਰਾਂ ਦਾ ਚੰਡੀਗੜ੍ਹ ਪ੍ਰਸ਼ਾਸਨ ਨੇ ਕੋਈ ਜਵਾਬ ਨਹੀਂ ਦਿੱਤਾ ਔਰ ਮਨਮਾਨੇ ਢੰਗ ਨਾਲ ਆਪਣੇ ਪੱਧਰ ਤੇ ਨਿਯੁਕਤੀਆਂ ਕਰਦੇ ਰਹੇ ਔਰ ਪੰਜਾਬ ਦਾ ਡੈਪੂਟੇਸ਼ਨ ਕੋਟਾ ਤਕਰੀਬਨ ਖਤਮ ਕਰ ਦਿੱਤਾ, 1-2% ਰਹਿ ਗਿਆ। ਔਰ ਇਸ ਤੋਂ ਇਲਾਵਾ ਜਿਹੜੇ ਪੰਜਾਬ ਤੋਂ ਡੈਪੂਟੇਸ਼ਨ ਤੇ ਡਿਊਟੀ 'ਚ ਆਉਂਦੇ ਸੀ IAS, IPS ਤੇ PCS ਅਧਿਕਾਰੀ, ਚੰਡੀਗੜ੍ਹ ਪ੍ਰਸ਼ਾਸਨ ਨੇ ਪਿਛਲੇ ਕੁਝ ਸਾਲਾਂ ਤੋਂ ਹੁਣ ਉਹਨਾਂ ਦੀ ਥਾਂ ਤੇ ਯੂਟੀ ਕੇਡਰ ਦੇ IAS, IPS ਅਧਿਕਾਰੀ ਇੱਥੇ ਨਿਯੁਕਤ ਕਰਨੇ ਸ਼ੁਰੂ ਕਰਤੇ ਹੈ ਔਰ ਪੰਜਾਬ ਦੇ ਅਧਿਕਾਰੀਆਂ ਦਾ ਕੋਟਾ ਵੱਡੇ ਪੱਧਰ ਤੇ ਖੋਰ ਵੀ ਦਿੱਤਾ ਤੇ ਜਿਹੜੇ ਡਿਊਟੀ ਪ੍ਰਸ਼ਾਸਨ ਤੇ ਡੈਪੂਟੇਸ਼ਨ ਤੇ ਆਏ ਵੀ ਆ ਪੰਜਾਬ ਦੇ ਅਧਿਕਾਰੀ, ਉਹਨਾਂ ਨੂੰ ਨੁਕਰੇ ਲਾਤਾ, ਬੜੀਆਂ ਛੋਟੀਆਂ-ਛੋਟੀਆਂ ਪੋਸਟਾਂ ਤੇ ਉਹਨਾਂ ਨੂੰ ਨਿਯੁਕਤ ਕੀਤਾ। ਉਹਦੇ ਸੰਬੰਧ ਵਿੱਚ ਵੀ ਪੰਜਾਬ ਦੇ ਮੁੱਖ ਮੰਤਰੀ ਪੱਤਰ ਲਿਖਦੇ ਰਹੇ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ, ਕੇਂਦਰ ਸਰਕਾਰ ਨੂੰ, ਪਰ ਉਹ ਪੱਤਰ ਵੀ ਰੱਦੀ ਦੀ ਟੋਕਰੀ 'ਚ ਸੁੱਟੇ ਪਏ ਨੇ। ਸੋ ਤੁਸੀਂ ਗੱਲ ਕੀਤੀ BSF ਦੇ ਮੁੱਦੇ ਦੀ, ਤੁਸੀਂ ਗੱਲ ਕੀਤੀ ਪੰਜਾਬੀ ਭਾਸ਼ਾ ਦੀ, ਇਸੇ ਤਰ੍ਹਾਂ ਜਿਹੜੇ ਕੇਂਦਰੀ ਸੇਵਾ ਨਿਯਮ ਲਾਗੂ ਕੀਤੇ ਨੇ ਔਰ ਨਾਲ ਦੀ ਨਾਲ BBMB ਦਾ ਮੁੱਦਾ ਤੇ IAS ਤੇ IPS ਅਧਿਕਾਰੀਆਂ ਦਾ ਮੁੱਦਾ, ਇਹ ਸਾਰੇ ਮੁੱਦਿਆਂ ਬਾਰੇ ਸਮੇਂ-ਸਮੇਂ ਪੰਜਾਬ ਵਿਧਾਨ ਸਭਾ ਨੇ ਮਤੇ ਪਾਸ ਕੀਤੇ ਨੇ, ਜਿਨ੍ਹਾਂ ਤੇ ਕੋਈ ਐਕਸ਼ਨ ਨਹੀਂ ਹੋਇਆ, ਕੋਈ ਅਮਲ ਨਹੀਂ ਹੋਇਆ, ਪੁੱਛਿਆ ਤੱਕ ਨਹੀਂ ਪੰਜਾਬ ਸਰਕਾਰ ਨੂੰ। ਔਰ ਦੂਸਰੇ ਪਾਸੇ ਜਿਹੜੇ ਤੰਬੂ ਲੱਗੇ ਨੇ ਪੰਜਾਬ ਯੂਨੀਵਰਸਿਟੀ ਵਿੱਚ, ਮੈਂ ਅੱਜ ਦੇਖ ਕੇ ਵੀ ਆਇਆ, ਜੋ ਉੱਥੇ ਰੋਹ ਹੈ, ਜੋਸ਼ ਹੈ ਔਰ ਜੋਸ਼ ਦੇ ਨਾਲ ਹੋਸ਼ ਵੀ ਹੈ। ਔਰ ਉਸ ਧਰਨੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਦੇ ਲੀਡਰ ਪੰਜਾਬ ਦੇ ਉੱਥੇ ਪੁੱਜ ਰਹੇ ਨੇ, ਭਾਵੇਂ ਵਿਰੋਧੀ ਧਿਰ ਆ ਤੇ ਭਾਵੇਂ ਸੱਤਾਧਾਰੀ ਧਿਰ ਆ। ਔਰ ਇੱਕ ਵੱਖਰੇ ਤਰ੍ਹਾਂ ਦਾ ਜੰਗ ਦਾ ਮੈਦਾਨ ਬਣਿਆ, ਸੰਘਰਸ਼ ਦਾ ਮੈਦਾਨ ਬਣਿਆ, ਜਿਹਨੂੰ ਲੈ ਕੇ ਕੇਂਦਰ ਸਰਕਾਰ ਜਿਹੜੀ ਹੈ ਵੱਡੇ ਪੱਧਰ ਤੇ ਆਪਣੇ ਕੀਤੇ ਫੈਸਲੇ ਵਾਪਸ ਲੈ ਰਹੀ ਹੈ। ਸੋ ਇਹ ਤੇ ਹੁਣ ਸੋਚਣਾ ਪਊਗਾ ਵੀ ਪੰਜਾਬ ਦੇ ਲੋਕ ਵਿਧਾਨ ਸਭਾ ਤੇ ਵਿਸ਼ਵਾਸ ਕਰਨ, ਪੰਜਾਬ ਦੇ ਲੋਕ ਪੰਜਾਬ ਵਿਧਾਨ ਸਭਾ ਤੇ ਕੋਈ ਆਸ ਰੱਖਣ ਕਿ ਖੁਦ ਸੜਕਾਂ ਤੇ ਨਿਕਲ ਕੇ ਆਪਣੀਆਂ ਮੰਗਾਂ ਮਨਵਾਉਣ ਲਈ ਜਿਹੜਾ ਸੰਘਰਸ਼ ਦੇ ਮੈਦਾਨ ਵਿੱਚ ਆਉਣ।